ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਹਲਕਾ ਭਦੌੜ ਦੇ ਵੋਟਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਦਿਨਾਂ ਤੋਂ ਲੈ ਕੇ ਹਰੇਕ ਕੈਂਡੀਡੇਟ ਨੇ ਬਹੁਤ ਜ਼ੋਰ ਲਾਇਆ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਸੋ ਅੱਜ 1 ਜੂਨ ਨੂੰ ਵੋਟਾਂ ਪੈ ਚੁੱਕੀਆਂ ਹਨ।
ਲਾਸਟ ਪੜਾਅ ਦੀਆਂ ਵੋਟਾਂ।
ਲਾਸਟ ਪੜਾਅ ਦੀਆਂ ਵੋਟਾਂ ਪੈ ਚੁੱਕੀਆਂ ਹਨ। ਅੱਜ ਡੱਬੇ ਦੇ ਵਿੱਚ ਕਿਸਮਤ ਬੰਦ ਹੈ, ਉਹ ਕੀ ਪਤਾ ਕਿਹਦੇ ਸਿਰ ਤੇ ਤਾਜ ਰੱਖਿਆ ਜਾਵੇਗਾ, ਕਿਹਦੇ ਨਹੀਂ ਸਿਰ ਤੇ ਤਾਜ ਰੱਖਿਆ ਜਾਵੇਗਾ। ਸੋ ਅਸੀਂ ਚਾਹੇ ਜਿੱਤ ਗਏ, ਚਾਹੇ ਹਾਰ ਗਏ, ਅਸੀਂ ਲੋਕਾਂ ਦੇ ਕੰਮ ਜ਼ਰੂਰ ਕਰਾਵਾਂਗੇ। ਜੋ ਲੋਕਾਂ ਨੇ ਸਾਨੂੰ ਦੱਸਿਆ ਵੀ ਭਾਈ ਆਹ ਕੰਮ ਕਰਨ ਵਾਲਾ, ਆਹ ਕੰਮ ਕਰਨ ਵਾਲਾ, ਅਸੀਂ ਲੋਕਾਂ ਦੇ ਵਿੱਚ ਫੇਰ ਵੀ ਜਾਵਾਂਗੇ ਤੇ ਜਾਂਦੇ ਰਹਾਂਗੇ। ਹਲਕੇ ਸੰਗਰੂਰ ਦੀ ਤੇ ਹਲਕੇ ਭਦੌੜ ਦੀ ਅਸੀਂ ਸੇਵਾ ਕਰਾਂਗੇ ਜ਼ਰੂਰ। ਤੇ ਲੋਕਾਂ ਨੇ ਅੱਗੇ ਅੱਗੇ ਤੋਂ ਨਿਵਾਜਿਆ, ਫੇਰ ਅਸੀਂ ਫੇਰ ਵੀ ਚੋਣ ਲੜਾਂਗੇ। ਸੋ ਇੰਨਾ ਕਹਿੰਦਾ ਹੋਇਆ ਵੋਟਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਹਲਕੇ ਸੰਗਰੂਰ ਦਾ ਤੇ ਹਲਕਾ ਭਦੌੜ ਦਾ, ਜਿਨ੍ਹਾਂ ਨੇ ਸਾਨੂੰ ਪਾਰਲੀਮੈਂਟ ਦੀ ਚੋਣ ਦੇ ਵਿੱਚ ਲੜਨ ਦਾ ਸੁਭਾਅ ਮੌਕਾ ਮਿਲਿਆ। ਸੋ ਬਹੁਤ ਬਹੁਤ ਧੰਨਵਾਦ ਆ ਵੋਟਰ ਵੀਰਾਂ ਦਾ। ਜਿੰਨਾ ਵੀ ਸਮਾਂ ਮਿਲਿਆ ਅਸੀਂ ਚੋਣ ਲੜਨ ਦਾ, ਅਸੀਂ ਲੋਕਾਂ ਦੇ ਵਿੱਚ ਗਏ ਹਾਂ, ਲੋਕਾਂ ਦੇ ਵਿੱਚ ਵਧੀਆ ਹੁੰਗਾਰਾ ਮਿਲਿਆ। ਸੋ ਅਸੀਂ ਲੋਕ ਦੱਸਦੇ ਵੀ ਆ ਕਿ ਤੁਸੀਂ ਪਰਸੈਂਟ ਦੇ ਵਿੱਚ ਆ ਗਏ ਆ। ਚਲੋ ਵਧੀਆ ਜੀ, ਅਸੀਂ ਤਾਂ ਕਹਿੰਦੇ ਹਾਂ ਵੀ ਜੇ ਸਾਨੂੰ ਲੋਕਾਂ ਨੇ ਸਾਥ ਦਿੱਤਾ, ਅਸੀਂ ਜਿੱਤ ਵੀ ਗਏ ਤਾਂ ਲੋਕਾਂ ਦੇ ਕੰਮ ਕਰਾਂਗੇ।
ਸਹਿਯੋਗ ਵਧੀਆ ਜੀ।
ਸਹਿਯੋਗ ਦੇਣਗੇ ਲੋਕ, ਅਸੀਂ ਉਹਨਾਂ ਦਾ ਕੰਮ ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਕਿਰਤੀ ਕਾਮਿਆਂ ਦੇ ਬੇਟੇ ਹਾਂ, ਕਿਰਤੀ ਕਾਮਿਆਂ ਦੇ ਲੜਕੇ ਹਾਂ, ਕਿਉਂਕਿ ਅਸੀਂ ਕੰਮ ਹੀ ਚਾਹੁੰਦੇ ਹਾਂ। ਹਾਂਜੀ, ਹਾਂਜੀ, ਕੰਮ ਤੋਂ ਬਿਨਾਂ ਸਾਡਾ ਕੋਈ ਨਹੀਂ ਮਤਲਬ, ਕਿਉਂਕਿ ਸਾਡਾ ਤਿੰਨ ਹੀ ਮੁੱਦੇ ਨੇ। ਪਹਿਲਾ ਮੁੱਦਾ ਐਜੂਕੇਸ਼ਨ ਆ, ਦੂਜਾ ਨੰਬਰ ਆ ਸਾਡਾ ਜੀ ਸਿਹਤ ਡਿਪਾਰਟਮੈਂਟ, ਤੇ ਤੀਜਾ ਨੰਬਰ ਕਾਰੋਬਾਰ। ਅਸੀਂ ਇਹੀ ਮੂਹਰੇ ਲਿਆਉਣਾ ਹੈ।
ਠੀਕ ਹੈ ਜੀ।
ਇਹਦੇ ਉੱਤੇ ਅਸੀਂ ਵੋਟ ਮੰਗ ਰਹੇ ਹਾਂ, ਕਿਉਂਕਿ ਇਹਦੇ ਉੱਤੇ ਅਸੀਂ ਕੰਮ ਕਰਾਂਗੇ। ਵਧੀਆ ਐਜੂਕੇਸ਼ਨ ਹੋਵੇ, ਵਧੀਆ ਹੈਲਥ ਡਿਪਾਰਟਮੈਂਟ ਹੋਵੇ ਤੇ ਵਧੀਆ ਸਾਨੂੰ ਕਾਰੋਬਾਰ ਮਿਲਣ। ਤੇ ਅਸੀਂ ਜਿੱਤਣ ਤੋਂ ਬਾਅਦ, ਜੇ ਮੰਨ ਕੇ ਚੱਲੋ ਸਾਡੇ ਮਾਲਕ ਨੇ ਜਿੱਤ ਵੀ ਪ੍ਰਾਪਤ ਕੀਤੀ, ਅਸੀਂ ਸ਼ਹਿਰ ਬਰਨਾਲੇ ਦੇ ਵਿੱਚ ਇੱਕ ਤਾਂ PGI ਲਿਆਵਾਂਗੇ, ਇੱਕ ਏਮਜ ਲਿਆਵਾਂਗੇ।
ਠੀਕ ਹੈ ਜੀ।
ਜੋ ਸਾਡੇ ਸਹੂਲਤ ਇਲਾਕੇ ਨੂੰ ਮਿਲੇ।
ਹਾਂਜੀ, ਹਾਂ।
ਇਹ ਜ਼ਰੂਰ ਹੈ ਸਾਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।